ਬਾਜੀ, ਜਿਸ ਕਾਰਨ ਦੋਵੇਂ ਧਿਰਾਂ ਹਸਪਤਾਲ ਪਹੁੰਚ ਗਈਆਂ। ਇੱਕ ਧਿਰ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਦਾਖਲ ਹੈ। ਉਹਨਾਂ ਨਾਲ ਗੱਲਬਾਤ ਕਰਨ ਤੇ ਜੋਬਨਪ੍ਰੀਤ ਨੇ ਦੱਸਿਆ ਕਿ ਉਸਦੇ ਸਿਰ ਵਿੱਚ ਇੱਟ ਲੱਗਣ ਕਾਰਨ 25 ਤਰੀਕ ਨੂੰ ਹਸਪਤਾਲ ਵਿੱਚ ਦਾਖਲ ਹੋਇਆ। ਦੂਸਰੀ ਧਿਰ ਨੌਸ਼ਹਿਰਾ ਮਾਝਾ ਸਿੰਘ ਹਸਪਤਾਲ ਵਿੱਚ ਦਾਖਲ ਹੈ। ਜਦ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਰਣਜੀਤ ਸਿੰਘ ਨੇ ਦੱਸਿਆ ਕਿ ਉਸਦੀ ਲੱਤ ਉੱਪਰ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਨ ਕਾਰਨ ਉਸ ਦੀ ਲੱਤ ਨੂੰ ਜ਼ਖਮੀ ਕਰ ਦਿੱਤਾ ਗਿਆ, ਜਿਸ ਕਾਰਨ ਉਹ 27 ਤਰੀਕ ਨੂੰ ਹਸਪਤਾਲ ਵਿੱਚ ਦਾਖਲ ਹੋਏ।
ਅੱਜ ਅਸੀਂ ਸਿਵਲ ਹਸਪਤਾਲ ਗੁਰਦਾਸਪੁਰ ਪਹੁੰਚੇ ਹਾਂ, ਜਿਹੜਾ ਜੀਵਨਵਾਲ ਦੇ ਵਿੱਚ ਪੈਂਦਾ, ਜੀਵਨਵਾਲ ਬੱਬਰੀ। ਇਹ ਮਾਮੂਲੀ ਝਗੜੇ ਤੋਂ ਦੋ ਵਿਅਕਤੀਆਂ ਨੂੰ ਸੱਟਾਂ ਲੱਗੀਆਂ ਨੇ। ਇਹਨਾਂ ਕੋਲ ਅੱਜ ਅਸੀਂ ਗੁਰਦਾਸਪੁਰ ਪਹੁੰਚੇ ਹਾਂ। ਬਾਅਦ ਵਿੱਚ ਨੌਸ਼ਹਿਰੇ ਵਾਲਿਆਂ ਦੇ ਵੀ ਪੱਖ ਜਾਣਦੇ ਵੀ ਕੀ ਚੱਕਰ ਹੋਇਆ ਵਾ। ਅੱਜ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਨੀ ਆ। ਆਪਣਾ ਸ਼ੁਭ ਨਾਮ?
ਜੋਬਨਪ੍ਰੀਤ ਸਿੰਘ।
ਜੋਬਨਪ੍ਰੀਤ ਸਿੰਘ, ਕਦੋਂ ਲੜਾਈ ਹੋਈ ਆ?
ਇਹ ਜੀ ਅੱਜ ਤੋਂ 4 ਦਿਨ ਪਹਿਲਾਂ ਸ਼ਾਮ ਨੂੰ ਹੋਈ ਜੀ।
4 ਦਿਨ ਪਹਿਲਾਂ ਕਿੰਨੀ ਤਰੀਕ?
ਤਰੀਕ, ਕਿੰਨੀ ਤਰੀਕ ਹੈ? 30 ਤੇ
ਤਰੀਕ ਯਾਦ ਨਹੀਂ?
ਤਰੀਕ, ਇੱਕ ਮਿੰਟ ਮੈਂ ਦੱਸ ਦਿੰਦਾ। ਅੱਜ ਕਿੰਨੀ ਤਰੀਕ ਆ? ਅੱਜ ਕਿੰਨੀ ਤਰੀਕ ਆ? ਹਾਂ, 25 ਤਰੀਕ।
ਹਾਂਜੀ।
25 ਤਰੀਕ ਸ਼ਾਮ ਨੂੰ।
25 ਤਰੀਕ ਸ਼ਾਮ ਨੂੰ ਲੜਾਈ ਹੋਈ ਆ, ਕਿੰਨੇ ਵਜੇ ਹੋਈ ਆ?
ਇਹ ਜੀ ਸ਼ਾਮ ਨੂੰ 5 ਵਜੇ ਇਹ ਪੀ ਕੇ ਗਾਲਾਂ ਕੱਢਣ ਡਿਆ ਪਿਆ ਸਾਡੇ ਘਰ ਦੇ ਬਾਹਰ ਆਣ ਕੇ। ਬਾਅਦ ਚ ਇਹਨਾਂ ਰੋੜੇ ਚਲਾਉਣੇ ਸ਼ੁਰੂ ਕਰਤੇ। ਸੋਨੂ ਹੀ ਜੀ, ਲਾਲੀ ਤੇ ਜੀਤੂ ਤੇ ਸਕੱਤਰ ਤੇ ਹੀਪੀ, ਇਹ ਇੱਕ ਲਾਡੀ, ਇਹਨਾਂ ਨੇ ਰੋੜੇ ਚਲਾਉਣੇ ਸ਼ੁਰੂ ਕਰਤੇ ਸਾਡੇ ਘਰ ਆਣ ਕੇ ਜੀ। ਤੇ ਸਾਡੇ ਘਰ ਮੇਰਾ ਭਰਾ ਸੀ ਇਕੱਲਾ।
ਥੋੜੀ ਬਾਤ ਤੱਕ।
ਭਰਾ ਸੀ ਮੇਰਾ ਇਕੱਲਾ, ਮੈਂ ਕੰਮ ਤੇ ਸੀ, ਡੈਡੀ ਵੀ ਕੰਮ ਤੇ ਸੀ। ਬਾਅਦ ਵਿੱਚ ਮੈਂ ਜਦੋਂ ਕੰਮ ਤੇ ਆਇਆ, ਆਉਂਦਿਆਂ ਨੇ ਵੇਖਿਆ ਕਿ ਇਹ ਸਾਡੇ ਘਰ ਰੋੜੇ ਚਲਾਉਣ ਡੇ। ਜਦੋਂ ਮੈਂ ਆਇਆ ਤੇ ਇਹਨਾਂ ਨੇ ਮੇਰੇ ਤੇ ਹਮਲਾ ਕਰਤਾ, ਆਉਂਦਿਆਂ ਹੀ ਬਾਹਰ ਹੀ ਮੈਨੂੰ ਬੂਹੇ ਗਾੜੀ ਘੇਰ ਲਿਆ। ਮੁੜ ਕੇ ਸਾਡੇ ਘਰ ਲੰਘ ਗਏ, ਘਰ ਵੜ ਕੇ ਇਹਨਾਂ ਨੇ ਫੇਰ ਹਮਲਾ ਕੀਤਾ ਜੀ।
ਤੇ ਤੁਹਾਡੇ ਸੱਟ ਕਿੰਨੇ ਵਜੇ ਲੱਗੀ?
ਹਾਂਜੀ।
ਸੱਟ ਕਿੰਨੇ ਵਜੇ ਲੱਗੀ ਆ?
ਇਹ ਸੱਟ ਰਾਤ ਦੇ 7 ਵਜੇ ਲੱਗੀ।
7:30 ਵਜੇ ਸੱਟ ਲੱਗੀ ਆ। ਫਿਰ ਤੁਸੀਂ ਚੌਂਕੀ 'ਚ ਗਏ?
ਹਾਂਜੀ।
ਚੌਂਕੀ 'ਚ ਗਏ ਦੱਸਣ ਵਾਸਤੇ ਵੀ ਸਾਨੂੰ ਸੱਟ ਲੱਗੀ ਆ?
ਨਹੀਂ ਜੀ, ਆਪਾਂ ਕਾਲ ਕੀਤੀ ਜੀ 100 ਨੰਬਰ ਤੇ।
ਪੁਲਿਸ ਵਾਲਿਆਂ ਨੂੰ ਨਹੀਂ ਗਏ, ਨਹੀਂ ਦੱਸਿਆ ਵੀ ਸਾਡੇ ਆਹ ਸੱਟ ਲੱਗੀ ਆ, ਪੁਲਿਸ ਨੇ ਸੱਟ ਨਹੀਂ ਚੈੱਕ ਕੀਤੀ?
ਜੀ ਪੁਲਿਸ ਨੇ ਸੱਟ, ਆਪਾਂ ਚੌਂਕ ਸਿੱਧਾ ਸਿਵਲ ਹਸਪਤਾਲ ਆਏ ਜੀ ਪਹਿਲਾਂ।
ਨਹੀਂ, ਸਿਵਲ ਹਸਪਤਾਲ ਤੇ ਆਏ ਆ, ਮਤਲਬ ਚੌਂਕੀ ਨੂੰ ਤਾਂ ਆਪਾਂ ਦੱਸਣਾ ਨਾ ਵੀ ਸਾਡੇ ਸੱਟ ਲੱਗ ਗਈ ਆ, ਅਸੀਂ ਚੌਂਕੀ, ਅਸੀਂ ਹਸਪਤਾਲ ਚੱਲੇ ਆ।
ਜੀ ਮੁਲਾਜ਼ਮਾਂ ਨੇ ਮੇਰੇ ਸੱਟ ਚੈੱਕ ਕੀਤੀ ਹੈ, ਮੁਲਾਜ਼ਮ ਪਿੰਡ ਆਏ ਸੀ ਜਦੋਂ ਆਪਾਂ ਕਾਲ ਕੀਤੀ ਸੀ।
ਕਿੰਨੇ ਵਜੇ ਮੁਲਾਜ਼ਮ ਆਏ?
ਮੁਲਾਜ਼ਮ ਆਏ ਜੀ 8 ਵਜੇ।
8 ਵਜੇ ਮੁਲਾਜ਼ਮ ਆਏ, ਠੀਕ ਆ। ਤੇ ਜਦੋਂ ਸੱਟ ਲੱਗੀ ਆ?
ਉਹ ਤੋਂ 1 ਘੰਟਾ ਬਾਅਦ ਆਏ ਆਪਾਂ, 7:30 ਵਜੇ ਕਾਲ ਕੀਤੀ ਜਦੋਂ ਇਹ ਨਹੀਂ ਹਟ ਰਹੇ, ਸਾਨੂੰ ਖਤਰਾ ਸੀ ਇਹਨਾਂ ਨੂੰ।
ਅੱਛਾ, ਜਦੋਂ ਤੁਸੀਂ ਸੱਟ ਲੱਗੀ ਆ ਗਏ ਜੇ ਤੇ ਮੁਲਾਜ਼ਮ ਬਾਅਦ ਚ ਆਏ ਉੱਥੇ?
ਨਹੀਂ ਜੀ, ਮੈਂ ਉੱਥੇ ਹੀ।
ਮੌਕੇ ਤੇ?
ਹਾਂਜੀ।
ਸੱਟ ਵੇਖ ਚੈੱਕ ਕੀਤੀ ਉਹਨਾਂ ਨੇ?
ਹਾਂਜੀ, ਮੈਂ ਉਹਨਾਂ ਨੂੰ ਵਿਖਾਈ ਆ, ਕੋਈ ਮੇਰਾ ਸਿਰ ਪਾੜਤਾ ਨਾ।
ਠੀਕ ਹੈ। ਸੱਟ ਕਿਸ ਜਗ੍ਹਾ ਤੇ ਆ?
ਸਿਰ ਤੇ ਲੱਗੀ।
ਵਿਖਾਓ ਮਾੜਾ ਜਿਹਾ। ਇੱਥੇ ਸੱਟ ਲੱਗੀ, ਇੱਥੇ ਵੱਜਾ ਕੀ ਆ ਤੁਹਾਡੇ?
ਹਾਂਜੀ।
ਕੀ ਵੱਜਾ ਇੱਥੇ?
ਇਹਨਾਂ ਇੱਟ ਮਾਰੀ ਹੈ ਜੀ।
ਅੱਛਾ, ਇਹ ਇੱਟ ਵੱਜੀ ਇੱਥੇ, ਠੀਕ ਆ। ਹੋਰ ਕੋਈ ਸੱਟ ਕਿਤੇ?
ਜੀ, ਹੋਰ ਕਿਤੇ ਨਹੀਂ ਸੱਟ ਹੈਗੀ।
ਸੱਟ ਕਿਤੇ ਨਹੀਂ। ਆ ਜਰਾ ਕੋ ਵਿਖਾਈਓ ਵੀਡੀਓ ਜਿਹੜੀ ਆਈ ਆ ਕਿੱਥੇ, ਮੈਂ ਮਾੜਾ ਜਿਹਾ ਕੱਢਿਓ ਇੱਕ ਮਿੰਟ। ਤੇ ਉਹ ਤੁਹਾਡੀ ਜਿਹੜੀ ਆ ਚੱਲਣ ਡਈ ਆ ਵੀਡੀਓ, ਚੱਲ ਕੇ ਸਾਡੇ ਕੋਲ ਪਹੁੰਚੀ ਆ, ਜਿਹਦੇ ਵਿੱਚ ਤੁਹਾਂ ਦਾਤ ਫੜੇ ਆ। ਦੋ ਬੰਦਿਆਂ ਕੋਲ ਤੁਹਾਡੇ ਕੋਲ ਦਾਤ ਨੇ, ਬੰਦਾ ਪਛਾਣੋ ਕਿ ਤੁਸੀਂ ਜੇ ਜਾਂ ਹੋਰ ਆ।
ਹਾਂਜੀ।
ਤੁਸੀਂ ਜਾਂ ਹੋਰ ਆ, ਤੁਹਾਡੇ ਕੋਲ ਹਥਿਆਰ ਨੇ, ਫੇਰ ਤਾਂ ਸੱਟ ਤੁਹਾਨੂੰ ਕਿਵੇਂ ਲੱਗੀ ਆ?
ਮਹਾਰਾਜ, ਉਹਨਾਂ ਨੇ ਵੀ ਦਾਤਰ ਕਿਰਪਾਨਾਂ ਫੜੀਆਂ ਸੀ, ਉਹ ਅਸੀਂ ਵੀਡੀਓ ਬਣਾਉਣੀ ਨਹੀਂ।
ਉਹਦੇ ਵਿੱਚ ਵੀਡੀਓ ਕੋਈ ਆਇਆ ਨਹੀਂ ਦਾਤ ਕਿਰਪਾਨਾਂ, ਤੁਹਾਡੇ ਵਿੱਚ ਆਉਂਦੇ ਆ, ਵਿਖਾ ਜਰਾ।
ਅਸੀਂ ਜਦੋਂ
ਮੈਂ ਉਹੀ ਕਹਿਣਾ ਜੋ ਸਾਡੇ ਕੋਲ ਹੈ ਉਹੀ ਕਰਾਂਗੇ।
ਜਦੋਂ ਆਪਾਂ ਸਾਡੇ ਚੋਂ ਵੀਡੀਓ ਕਿੰਨੇ ਬਣਾਉਣੀ ਸੀ? ਦੋ ਭਰਾ ਸੀ, ਸਾਡੀ ਮੰਮੀ, ਉਹਨਾਂ ਦੀ ਇੱਕ ਜਨਾਨੀ ਉਹਨਾਂ ਵੀਡੀਓ ਬਣਾਉਣ ਤੇ ਛੱਡੀ ਹੋਈ, ਉਹ ਵੀਡੀਓ ਸਾਡੀ ਬਣਾਉਂਦੀ, ਆਪਣੇ ਬੰਦੇ ਦੀ ਥੋੜੀ ਬਣਾਉਣੀ ਸੀ ਉਹਨੇ।
ਉਹ ਅਸੀਂ ਨਹੀਂ ਮੌਕੇ ਤੇ, ਅਸੀਂ ਜੋ ਵੇਖਿਆ ਤੇ ਦੋ ਬੰਦੇ ਜਿਹੜੇ ਉਹ ਦਾਤ ਘੁਮਾਉਣ ਡਏ ਆ, ਠੀਕ ਹੈ ਜੀ, ਜੋ ਅਸੀਂ ਵੇਖਿਆ ਉਹ ਤੁਹਾਨੂੰ ਵਿਖਾ ਦਿੰਦੇ ਆ। ਆਹ ਇਹਦੇ ਵਿੱਚ ਨੰਬਰ ਵੇਖੀ, ਇਹ ਆਹ ਦੇਖੋ ਜਰਾ ਕੁ। ਪਛਾਣ ਸਕਦੇ ਬੰਦਾ? ਇਹ ਦਾਤ ਪਛਾਣ ਸਕਦੇ ਵਿੱਚ? ਮਾੜੇ ਪਛਾਣਿਓ।
ਉਹ ਮੈਂ ਫੜਿਆ ਜੀ, ਮੇਰੇ ਭਰਾ ਨੇ ਫੜਿਆ ਜੀ।
ਚਲੋ।
ਸਾਡੀ ਜਾਨ ਨੂੰ ਖਤਰਾ।
ਆਹ ਵੇਖੋ, ਵਿਖਾਓ ਮਾੜਾ ਜਿਹਾ। ਇਹ ਵੇਖੋ, ਠੀਕ ਆ। ਇੱਕ ਤੁਸੀਂ, ਤੁਹਾਡੇ ਕੋਲ ਦਾਤ, ਦੂਸਰਾ ਕਿਹਦੇ ਕੋਲ ਆ?
ਦੂਸਰਾ ਮੇਰਾ ਭਰਾ ਵਾ ਜੀ, ਮੇਰੇ ਕੋਲ ਦਾਤ ਸੀ, ਉਹਦੇ ਕੋਲ ਦਾਤ ਨਹੀਂ ਸੀ।
ਉਹ ਕਿਹੜੀ ਹਥਿਆਰ ਆ ਜਿਹਦੇ ਨਾਲ ਉਹ ਚਕਰੀ ਜੀ ਬਣੀ ਆ?
ਉਹ ਜੀ, ਉਹ ਪੈਪ ਸੀ, ਉਹ ਤੇ ਅਸੀਂ ਆਪਣੀ ਜਾਨ ਬਚਾਉਣ ਮਾਰਿਆ ਫੜਿਆ ਜੀ। ਇਹ ਜਦੋਂ ਸਾਡੇ ਤੇ 12-13 ਜਾਣੇ ਸਾਡੇ ਤੇ ਚੜੀ ਜਾਣ ਡੇ।
ਪਰ ਉਹ 12-13 ਜਣੇ ਵਿੱਚ ਨਹੀਂ ਆਉਂਦੇ।
ਉਹ ਮਹਾਰਾਜ, ਉਹਨਾਂ ਨੇ ਆਪਣੀ ਵੀਡੀਓ ਬਣਾਉਣੀ, ਸਾਡੀ ਥੋੜੀ ਬਣਾਉਣੀ।
ਪਰ ਵੇਖੋ, ਜਦੋਂ ਆਪਾਂ ਘੁਲਦੇ ਹੁੰਦੇ ਆ, ਆਪਾਂ ਸਾਰੇ ਗੱਲ ਕਰ ਰਹੇ, ਜਦੋਂ ਆਪਾਂ ਘੁਲਦੇ ਆ, ਘੁਲਦਿਆਂ ਦੀ ਵੀਡੀਓ ਸਾਰਿਆਂ ਦੀ ਆਉਣੀ ਹੋਣੀ ਆ। ਜਦੋਂ ਘੁਲਦਿਆਂ ਦੇ ਵਿੱਚ ਤੁਸੀਂ ਇਕੱਲੇ ਦਾਤ ਘੁਮਾਉਣ ਡੇ, ਬਾਕੀ ਦੂਸਰਾ ਵਿੱਚ ਕੋਈ ਨਹੀਂ ਆਇਆ।
ਦੂਸਰਿਆਂ ਦੀ ਵੀਡੀਓ ਉਹਨਾਂ ਲਿਆਂਦੀ ਨਹੀਂ।
ਸਾਰੇ ਵੇਖੋ, ਆ ਸਾਰੇ ਮੁਲਾਜ਼ਮ ਸੁਣਦੇ ਆ, ਵਿਖਾਈ ਜਾ ਪਿਛਲੇ ਬੰਨੇ ਆਉ ਕਰੀ ਫੋਟੋ ਮਾਰੀ ਜਾਂਦੀ। ਸਰ ਜੀ, ਇੱਕ ਮਿੰਟ। ਜਦੋਂ ਸਾਰੇ ਆਪਾਂ ਘੁਲਦੇ ਆ, ਇੱਥੇ ਆਪਾਂ ਇਨਸਾਫ ਨਾਲ ਲੈਂਦੇ ਆ, ਮੁਲਾਜ਼ਮ ਨੇ ਸਾਡੇ। ਜਦੋਂ ਆਪਾਂ ਘੁਲਦੇ ਆ, ਆਪਾਂ ਦੋ ਜਣੇ ਆ, ਜਦੋਂ ਘੁਲਦਿਆਂ ਦੀ ਵੀਡੀਓ ਇਕੱਠੀ ਆਊਗੀ, ਵੱਖਰੀ ਕਰਕੇ ਆਊ?
ਨਹੀਂ, ਉਹ ਤੇ ਇਕੱਠੀ ਆਊਗੀ ਸਰ।
ਇਕੱਠੀ ਆਊਗੀ। ਆਹ ਵੀਡੀਓ ਮਰਜੀ ਵਿਖਾਇਓ। ਇੱਕ ਹੱਥ 'ਚ ਦਾਤ ਨੇ ਦੋਵਾਂ ਜਣੇ ਦੇ, ਦਾਤ ਘੁਮਾਉਣ ਡਏ ਆ, ਠੀਕ ਆ, ਦੂਸਰੇ ਬੰਦੇ ਲਾਗੇ ਨਹੀਂ ਆਏ। ਸੱਟ ਜ਼ਰੂਰ ਲੱਗੀ, ਹੋ ਸਕਦਾ ਵੱਖੀ ਤੋਂ ਮਾਰਿਆ ਹੋਵੇ, ਰੋਲਾ ਵੱਜ ਸਕਦਾ ਹਨਾ। ਇਹ ਨਹੀਂ ਕਹਿੰਦੇ ਨਹੀਂ ਵੱਜ ਸਕਦਾ, ਵੱਜ ਸਕਦਾ।
ਵੱਜ ਸਕਦਾ। ਹੁਣ 7:30 ਵਜੇ ਸੱਟ ਲੱਗੀ ਤੁਹਾਨੂੰ।
ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ ਪਹਿਲਾਂ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਤੁਹਾਡੇ ਨਾਲ ਮੈਂ ਝਗੜਨ ਡਿਆ, ਤੁਹਾਡੀ ਜਨਾਨੀ ਵੀਡੀਓ ਬਣਾਉਣ ਡਈ ਆ, ਉਹਨੇ ਤੁਹਾਡੀ ਥੋੜੀ ਬਣਾਉਣੀ, ਉਹਨੇ ਸਾਡੀ ਬਣਾਉਣੀ ਆ।
ਮੈਂ ਗੱਲ ਤੇਰੀ ਬਿਲਕੁਲ ਮੰਨਣ ਡਿਆ, ਉਹਨਾਂ ਵੀ ਇਹ ਗੱਲ ਕਹੀ ਆ, ਠੀਕ ਆ ਕਿ ਸਰ ਤੇਰੇ ਰੋੜਾ ਵੱਜ ਸਕਦਾ, ਪਰ ਜਦੋਂ ਆਪਾਂ ਘੁਲਦੇ ਆ ਵੀਡੀਓ।
ਕਹਿੰਦੇ ਨਾ ਦਾਤ ਤੁਸੀਂ ਫੜੇ, ਉਹਨਾਂ ਦੀ ਵਿੱਚ ਵੀਡੀਓ ਨਹੀਂ ਆਉਂਦੀ।
ਅਸੀਂ ਨਹੀਂ ਕਹਿੰਦੇ।
ਤੁਸੀਂ ਕਹਿਣ ਡੇ ਜੇ।
ਉਹ ਅਸੀਂ ਅਸੀਂ ਜੋ ਉਹਦੇ ਵਿੱਚ ਆਈ ਉਹੀ ਕਹਿਣ
ਤੁਸੀਂ ਕਹਿਣ ਡੇ ਜੇ। ਤੁਸੀਂ ਕਹਿਣ ਡੇ ਜੇ, ਉਹਦੇ ਵਿੱਚ ਕੀ ਆ? ਤੁਸੀਂ ਕਹਿਣ ਡੇ ਵੀ ਇਹ ਤੁਹਾਡੀ ਵੀਡੀਓ ਆਉਂਦੀ ਆ, ਉਹਨਾਂ ਦੀ ਕਿਸੇ ਦੀ ਵੀਡੀਓ ਨਹੀਂ ਆਉਂਦੀ, ਉਹਨਾਂ ਦੀ ਜਨਾਨੀ ਵੀਡੀਓ ਬਣਾਉਂਦੀ, ਉਹਨੇ ਸਾਡੀ ਲਾਉਣੀ।
ਚਲੋ ਚਲੋ, ਏਦਾਂ ਕਰੀਏ, ਇਹ ਤੁਹਾਡਾ ਹੀ ਬੰਦਾ ਆ, ਵਿਖਾਓ ਇਹਨਾਂ ਨੂੰ ਜਰਾ। ਵੇਖੋ।
ਹਾਂਜੀ ਸਰ, ਮੈਨੂੰ ਪਤਾ ਨਹੀਂ, ਮੈਂ ਤੇ ਕੰਮ ਤੇ ਸੀ, ਮੈਂ ਤੇ ਕੰਮ ਤੋਂ ਆਇਆ, ਮੈਂ ਮੌਕੇ ਤੇ।
ਨਹੀਂ ਵੇਖੋ, ਸਾਨੂੰ ਕਿਸੇ ਨਾਲ ਕੋਈ ਗਰਜ ਨਹੀਂ, ਨਾ ਇਹ ਮੇਰਾ ਦੁਸ਼ਮਣ ਆ ਨਾ ਉਹ ਆ, ਸਾਡੇ ਸਾਰੇ ਸਾਂਝੇ
ਸਰ, ਮੈਨੂੰ ਦੱਸੋ, ਮੇਰਾ ਇਹ ਭਰਾ ਬਣਿਆ ਹੈ, ਠੀਕ ਹੈ ਜੀ। ਮੈਂ ਜੰਮੂ ਕੰਮ ਕਰਦਾ, ਇਹਨੇ ਮੈਨੂੰ ਜੰਮੂ ਤੋਂ ਬੁਲਾਇਆ। ਠੀਕ ਹੈ, ਮੈਂ ਆਇਆ ਕੋ ਪਰਸੋਂ ਤੇ ਜਿਸ ਦਿਨ ਲੜਾਈ ਹੋਈ ਮੌਕੇ ਤੇ, ਉਦੋਂ ਤੇ ਮੈਂ ਆਇਆ ਨਹੀਂ, ਮੈਂ ਲੜਾਈ ਤੋਂ ਦੂਜੇ ਦਿਨ ਬਾਅਦ ਆਇਆ ਇਹਦੇ ਕੋਲ।
ਮੈਂ ਕਿਹਾ ਜੀ ਬਿਲਕੁਲ ਠੀਕ ਆ, ਅਸੀਂ ਸਿਰਫ ਉਹ ਗੱਲ ਨਹੀਂ ਕੀਤੀ, ਗੱਲ ਇਹ ਕੀਤੀ ਵੀ ਜੋ ਵੀਡੀਓ ਕਹਿਣ ਡਈ ਆ, ਲੋਕਾਂ ਨੇ ਬਣਾਈਆਂ, ਲੋਕਾਂ ਨੇ ਪਾਈਆਂ।
ਮੇਰੀ ਗੱਲ ਸੁਣੋ, ਇਹਨਾਂ ਨੇ ਉਹ ਸੈਲਫ ਡਿਫੈਂਸ ਵਾਸਤੇ ਫੜੇ ਆਪਣੇ, ਇੱਕ ਆਪਣਾ ਸੈਲਫ ਵੱਢਣ ਵਾਸਤੇ ਨਹੀਂ ਫੜੇ ਸਰ ਜੀ।
ਵੱਢਣ ਵਾਸਤੇ, ਬਿਲਕੁਲ।
ਆਪਣੀ ਸੇਫਟੀ ਵਾਸਤੇ ਫੜੇ।
ਬਿਲਕੁਲ ਠੀਕ ਆ ਜੀ, ਮੰਨਦੇ ਆ, ਆਪਣੀ ਸੇਫਟੀ ਦਾ ਖੜੇ ਆ, ਸੱਟ ਲੱਗੀ ਆ।
15-20 ਬੰਦੇ।
ਸੱਟ ਲੱਗੀ ਆ।
ਜਦੋਂ ਸਵੇਰੇ ਤੁਸੀਂ ਸਮਝਾ ਗਏ, ਉਹਨਾਂ ਤੁਹਾਡੀ ਮੰਨੀ?
ਮੈਂ ਨਾ ਸਵੇਰ ਦਾ ਕੰਮ ਤੇ ਮੁੱਕ ਗਿਆ, ਕੋਈ ਗੱਲ ਨਹੀਂ ਹੋਈ, ਪਰ ਸ਼ਾਮ ਨੂੰ ਜਿਹੜਾ ਸ਼ਾਮ ਨੂੰ ਜਿਹੜਾ
ਜਦੋਂ ਕੋਈ ਗਾਲਾਂ ਦਊਗਾ, ਤੁਸੀਂ ਲਓਗੇ ਤੁਹਾਡੇ ਬੂਹੇ ਗਏ ਆਣ ਕੇ?
ਮੈਂ ਕਿਹਾ ਇਹ ਤੁਸੀਂ ਦੱਸਣਾ ਨਾ ਜਦੋਂ ਆਪਾਂ ਮੌਕੇ ਤੇ ਵੀ ਗਾਲਾਂ ਤੁਹਾਨੂੰ ਕੱਢੀਆਂ ਨੇ।
ਹਾਂ, ਮੈਂ ਤਾਂ ਦੱਸਤਾ ਤੁਹਾਨੂੰ।
ਠੀਕ ਆ।
ਹਾਂ।
ਇਹ ਹੁਣ ਇਹ ਦੱਸ ਦਿਓ ਬੰਦੇ ਕਿਹੜੇ ਕਿਹੜੇ ਆ ਬਸ।
ਬੰਦੇ ਇਹਦੇ ਵਿੱਚ ਸੋਨੂ ਹੀ ਜੀ, ਲਾਲੀ ਹੀ, ਬੰਦੇ ਇਹਦੇ ਵਿੱਚ ਸੋਨੂ ਹੀ ਜੀ, ਲਾਲੀ ਹੀ, ਉਹ ਚ ਸਕੱਤਰ ਜੀਤੂ ਹਿੱਪੀ ਤੇ ਰਾਜੂ, ਲਾਲੀ, ਇਹ ਸਾਰੇ ਹੀ, ਸਾਰਾ ਪਰਿਵਾਰ ਹੀ, 12-13 ਜਾਣੇ ਸੀ। ਆਪਾਂ ਦੋ ਭਰਾ ਸੀ। ਮੈਨੂੰ ਇਕੱਲੇ ਨੂੰ ਲੱਗੀਆਂ।
ਉਹਨੂੰ ਦੂਜੇ ਨੂੰ ਨਹੀਂ ਲੱਗੀਆਂ?
ਹਾਂਜੀ, ਉਹਨਾਂ ਦੇ ਕਿਸੇ ਨੂੰ ਵੀ ਨਹੀਂ ਸੱਟ ਲੱਗੀ। ਉਹਨਾਂ ਦੀ ਕੁੜੀ ਨੂੰ ਪਤਾ ਨਹੀਂ ਕਿ ਡਿੱਗੀ ਕਿ ਜਾਂ ਕੀ ਹੋਇਆ, ਉਹਨਾਂ ਨੂੰ ਸੱਟ ਲੱਗੀ, ਹੋਰ ਕਿਸੇ ਨੂੰ ਲੱਗੀ।
ਹਾਂ, ਕੁੜੀ ਨੂੰ ਸੱਟ ਲੱਗੀ ਹਸਪਤਾਲ ਕੁੜੀ।
ਹਾਂਜੀ।
ਹੋਰ ਕਿਸੇ ਨੂੰ ਉਧਰ ਨਹੀਂ ਲੱਗੀ ਤੇ ਹਸਪਤਾਲ ਦੇ ਵਿੱਚ ਉਹ ਵੀ ਨੇ।
ਨਹੀਂ ਲੱਗੀ ਉਹਨਾਂ ਨੂੰ। ਉਹ ਜੀ ਉਹ ਆਪੇ ਜੋ ਮਰਜ਼ੀ ਕਰਕੇ ਪੈ ਜਾਣਾ।
ਹਾਂ, ਜਿਹੜਾ ਖੂਨ ਲਾਈ ਆ ਲਾਈਨ ਨੰਬਰ। ਸ਼ੁਭ ਨਾਮ ਆਪਣਾ? ਸਮੋ ਸਾਹਿਬ, ਸਰ ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਹਸਪਤਾਲ ਵਿੱਚ ਪਹੁੰਚਾ ਵਾਂ। ਇੱਕ ਜੋਬਨਪ੍ਰੀਤ ਜੀ ਆ ਤੁਹਾਡੇ ਹਸਪਤਾਲ ਦੇ ਵਿੱਚ ਦਾਖਲ। ਹੈਲੋ ਸਰ, ਜੋਬਨਪ੍ਰੀਤ ਆ ਤੁਹਾਡੇ ਹਸਪਤਾਲ ਦੇ ਵਿੱਚ, ਮੈਂ ਪੱਤਰਕਾਰ ਰਣਜੀਤ ਸਿੰਘ ਬੋਲਦਾ, ਵੀਡੀਓ ਬਣ ਰਹੀ ਆ। ਮੈਂ ਤੁਹਾਨੂੰ
ਹਾਂਜੀ ਹਾਂਜੀ।
ਇਹ ਜੋਬਨਪ੍ਰੀਤ ਦੇ ਜਿਹੜੀ ਸੱਟ ਲੱਗੀ ਆ, ਵੇਖੀ ਆ ਕਿੰਨੀ ਗਹਿਰੀ ਆ, ਕਿੰਨੀ ਆ?
ਨਹੀਂ, ਮੈਂ ਡਾਕਟਰ ਸਾਹਿਬ ਇਲਾਜ ਕਰੋ, ਦੇਖਾ ਦੇਖੀ ਸੀਗੀ।
ਹਾਂਜੀ।
ਇਲਾਜ ਤਾਂ ਕਰਿਆ ਡਾਕਟਰ, ਇਲਾਜ ਕਰਨਾ ਉਹ ਦੇਖਿਆ ਨਾ ਡਾਕਟਰ ਪ੍ਰਿੰਸ ਏਜੰਸੀ ਨੇ ਜਿਹੜੇ ਇਲਾਜ ਕਰ ਰਿਹਾ ਦਾ।
ਨਹੀਂ, ਇਲਾਜ ਤੇ ਕਰੇ ਭੈ ਸਮਝ ਤੇ ਤੁਸੀਂ ਜੇ ਤੁਹਾਡੇ ਤੋਂ ਬਾਅਦ ਉਹ ਤੇ ਕਹਿ ਦੇਣਗੇ ਵੀ ਇਹ 26 ਬਣ ਗਈ, 28 ਬਣ ਗਈ ਹੈ, ਇਹ ਤੇ ਗੱਲ ਤੁਹਾਂ ਕਲੀਅਰ ਕਰਨੀ ਵੀ ਜਿਹੜਾ ਮੈਸੇਜ ਕੀਤਾ ਪੁਲਿਸ ਨੂੰ।
ਨਹੀਂ, ਉਹ ਨਾ ਉਹਨੇ ਜਿਹੜਾ ਕੰਸਰਨ ਡਾਕਟਰ ਨੇ ਕਰਨੀ ਸੀ।
ਹਾਂਜੀ।
ਕੰਸਰਨ ਡਾਕਟਰ ਨੇ ਕਰਨੀ ਸੀ।
ਡਾਕਟਰ ਸਾਹਿਬ ਕੌਣ ਨੇ, ਉਹ ਨਾਂ ਦੱਸੋ ਮੜ ਜਾ।
ਦੇਖੋ ਨਾ।
ਵੀ ਡਾਕਟਰ ਉੱਥੇ ਵਾਰਡ ਚੋਂ?
ਅਸੀਂ ਵਾਰਡ ਦੇ ਵਿੱਚ ਖੜੇ ਆ।
ਵਾਰਡ ਸਟਾਫ ਨਰਸ ਨੂੰ ਪੁੱਛਣਾ, ਡਾਕਟਰ ਕੌਣ ਇਲਾਜ ਕਰ ਰਿਹਾ ਉਹਨਾਂ ਨੂੰ ਪੁੱਛ ਲਿਓ।
ਅੱਛਾ।
ਸਟਾਫ ਨਰਸ ਨੂੰ ਪੁੱਛਣਾ ਪਤਾ।
ਤੁਹਾਡੇ ਇਸ ਕੇ ਸਾਈਨ ਹੁੰਦੇ ਤੇ ਫੇਰ ਹੀ ਉਹ ਥਾਣੇ ਦੇ ਵਿੱਚ ਜਾਂਦੇ ਆ ਨਾ ਵੀ ਮੈਸੇਜ ਥਾਣੇ ਗਿਆ। ਨਹੀਂ? ਅੱਛਾ, ਡਾਕਟਰੀ ਕਰਦੇ ਜੋ ਕਰਦੇ ਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ, ਠੀਕ। ਓਕੇ। ਨੌਸ਼ਹਿਰਾ ਮੱਝਾ ਸਿੰਘ ਵਿੱਚ ਪਹੁੰਚੇ ਅਸੀਂ, ਜਿੱਥੇ ਮਾਮੂਲੀ ਗੱਲ ਤੋਂ ਝਗੜਾ ਦੋਵਾਂ ਪਾਰਟੀਆਂ ਦਾ ਹੋਇਆ ਵਾ। ਪਹਿਲਾਂ ਅਸੀਂ ਗੁਰਦਾਸਪੁਰ ਜੀਵਨ ਵਾਲੇ ਬੱਬਰੀ ਸਿਵਲ ਹਸਪਤਾਲ ਪਹੁੰਚੇ ਆ, ਉਹਨਾਂ ਦੀ ਵੀ ਅਸੀਂ ਲੈ ਕੇ ਆਏ ਆ, ਸਾਰੀ ਗੱਲਬਾਤ ਸੁਣੀ ਆ। ਹੁਣ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ ਕਿ ਝਗੜਾ ਕਦੋਂ ਹੋਇਆ ਵਾ ਤੇ ਕਿਸ ਗੱਲ ਤੋਂ ਹੋਇਆ ਵਾ। ਹਾਂਜੀ, ਸ਼ੁਭ ਨਾਮ ਆਪਣਾ?
ਰਣਜੀਤ ਸਿੰਘ।
ਹਾਂਜੀ?
ਰਣਜੀਤ ਸਿੰਘ।
ਰਣਜੀਤ ਸਿੰਘ।
ਹਾਂਜੀ।
ਇਹ ਝਗੜਾ ਕਦੋਂ ਹੋਇਆ?
ਇਹ 8 ਵਜੇ ਦੇ ਕਰੀਬ।
8 ਵਜੇ ਦੇ ਕਰੀਬ।
ਹਾਂਜੀ।
ਕਿਸ ਗੱਲ ਤੋਂ ਹੋਇਆ?
ਇਹਦੇ ਨਾਲ ਹੋਇਆ ਸੀ, ਗੁੜੀਆ ਨਾਲ ਹੋਇਆ ਸੀ।
ਅੱਛਾ।
ਮੁਲਾਜ਼ਮ ਸਾਹਿਬ ਹਾਂਜੀ, ਮੁਲਾਜ਼ਮ ਸਾਹਿਬ ਗਏ ਨੇ।
ਦਾਖਲ ਵਾ? ਠੀਕ ਆ।
ਕੋਈ ਗੱਲ ਨਹੀਂ ਹੋਈ ਇਹੋ ਜੀ। ਮੁਲਾਜ਼ਮ ਸਾਹਿਬ ਕਹਿੰਦੇ ਤੁਸੀਂ ਜਾਓ ਆਪੋ ਆਪਣੇ ਘਰੇ ਹੀ। ਠੀਕ ਆ, ਇਹਨਾਂ ਨੇ ਮੁੰਡੇ ਸੱਦੇ ਨੇ।
ਮੁੰਡੇ ਕੌਣ ਆਏ ਨੇ?
ਮੁੰਡੇ ਇੱਕ ਕੈਲਿਆਂ ਤੋਂ ਆਇਆ ਜੇ, ਬਬਲੂ ਆ ਨਾਂ ਉਹਦਾ।
ਅੱਛਾ।
ਤੇ ਜੋਬਨ ਹੈ ਨਹੀਂ ਉਸ ਟਾਈਮ ਤੇ।
ਠੀਕ ਆ।
ਜਦੋਂ ਮੁੰਡੇ ਆਏ ਜੇ।
ਠੀਕ ਆ।
ਤੇ ਕਾਕੇ ਕੋਲ ਹੀ ਗਰਾਰੀ ਸੀ। ਠੀਕ ਆ, ਵੀਡੀਓ ਹੈਗੀ ਮੇਰੇ ਕੋਲ ਪਈ ਆ।
ਅੱਛਾ।
ਆ ਵੇਖੋ।
ਆ ਚਲਾ ਵੀਡੀਓ ਨੂੰ, ਵੀਡੀਓ ਚਲਾ।
ਆ ਵੇਖੋ ਉਹਨਾਂ ਕੋਲ।
ਅੱਛਾ, ਇਹ ਜਿਹਦੇ ਕੋਲ ਇੱਕ ਕਿਰਪਾਨ ਆ, ਇੱਕ ਕੋਲ ਗਰਾਰੀ ਆ, ਇਹ ਕੌਣ ਨੇ?
ਇਹ ਬਬਲੂ ਕੋ ਆ।
ਬਬਲੂ ਕੋ ਆ।
ਹਾਂਜੀ, ਕੈਲੇ ਕਲਾਂ।
ਠੀਕ ਆ ਜੀ।
ਠੀਕ ਆ। ਇਹ ਗਰਾੜੀ ਮਾਰੀ ਆ ਕਾਕੇ ਨੇ, ਗਰਾੜੀ ਮੈਂ ਡੱਕ ਲਈ ਆ। ਬਬਲੂ ਨੇ ਵਾਰਦਾਤ ਕਰਤੀ ਆ ਮੇਰੇ ਤੇ, ਦਾਤਰ ਮਾਰਤਾ ਉਹਨੇ ਮੇਰੇ।
ਦਾਤਰ ਕਿਹਨੇ ਮਾਰਿਆ?
ਬਬਲੂ ਨੇ।
ਬਬਲੂ ਨੇ।
ਕੈਲੇ ਕਲਾਂ ਤੋਂ। ਆਹ ਵੱਜਾ ਲੱਤ ਤੇ।
ਅੱਛਾ ਜੀ, ਵਿਖਾਓ ਲੱਤ। ਅੱਛਾ।
ਹਾਂਜੀ। ਮੈਨੂੰ ਬਾਅਦ ਚ ਪਤਾ ਨਹੀਂ ਆ ਕੀ ਬਣਿਆ ਮੇਰੇ ਨਾਲ ਕੀ ਨਹੀਂ।
ਪਤਾ ਨਹੀਂ ਬੰਦੇ ਕਿੰਨੇ ਆ?
ਹਾਂਜੀ।
ਬੰਦੇ ਕਿਹੜੇ ਕਿਹੜੇ, ਕਿੰਨੇ ਬੰਦੇ ਆਏ?
ਤਿੰਨ ਤੇ ਮੇਰੇ ਪਹਿਚਾਨ ਚ ਨੇ, ਬਾਕੀ ਅਣਪਛਾਤੇ ਬੰਦੇ ਨੇ।
ਅੱਛਾ।
ਉਹਨਾਂ ਦੀ ਪਹਿਚਾਨ ਨਹੀਂ ਮੈਨੂੰ।
ਤਿੰਨ ਕਿਹੜੇ ਕਿਹੜੇ ਆਏ?
ਇੱਕ ਬਬਲੂ ਆ।
ਬਬਲੂ।
ਇੱਕ ਆਪਣੇ ਸੱਬੇ ਦਾ ਮੁੰਡਾ ਵਾ ਪ੍ਰਭਜੋਤ। ਤੇ ਇੱਕ ਕਾਕਾ। ਤਿੰਨ ਨੇ।
ਤਿੰਨ।
ਹਾਂਜੀ, ਇਹ ਤਿੰਨੇ ਬੰਦੇ ਮੇਰੇ ਕੋਲ ਆਏ ਨੇ।
ਪੁਲਿਸ ਕਦੋਂ ਆਈ ਆ?
ਪੁਲਿਸ ਆਈ ਜੇ 7 ਵਜੇ ਦੇ ਕਰੀਬ।
7 ਵਜੇ ਦੇ ਕਰੀਬ ਪੁਲਿਸ ਆਈ ਆ। ਹਾਂਜੀ। ਪੁਲਿਸ ਆਉਣ ਤੋਂ ਪਹਿਲਾਂ ਝਗੜਾ ਕਿ ਬਾਅਦ ਚ ਹੋਇਆ?
ਝਗੜਾ ਹੋ ਗਿਆ ਸੀ ਪਹਿਲੋਂ। ਆ ਗੁੜੀਆ ਆ ਗਈ ਸੀ ਉਦੋਂ।
ਅੱਛਾ, ਇਹਦੇ ਵੀ ਸੱਟ ਲੱਗੀ ਆ?
ਹਾਂਜੀ, ਇਹਦੇ ਸੱਟ ਲੱਗੀ ਆ।
ਅੱਛਾ।
ਤੇ ਬਾਅਦ ਚ ਇਹਨਾਂ ਮੁੰਡੇ ਸੱਦੇ ਆ। ਤੇ ਮੈਨੂੰ ਕਹਿੰਦੇ ਬਾਹਰ ਆ ਘਰੋਂ। ਮੈਂ ਇਹਨਾਂ ਕੋਲ ਗਿਆ ਆ।
ਜੀ।
ਇਹਨਾਂ ਨੇ ਮੇਰੇ ਤੇ ਬਸ ਵਾਰਦਾਤ ਕਰਤੀ ਆ।
ਆ ਗੁੱਡੀ ਨੂੰ ਪੁੱਛਿਓ ਇੱਕ ਮਿੰਟ। ਪੁੱਤ, ਤੈਨੂੰ ਸੱਟ ਕਿਵੇਂ ਲੱਗੀ ਆ? ਕਿਹਨੇ ਮਾਰਿਆ ਰੋੜਾ ਤੇਰੇ?
ਜੋਬਨ ਨੇ।
ਜੋਬਨ ਨੇ। ਜੋਬਨ ਨੇ ਰੋੜੇ ਤੇ ਮਾਰਿਆ। ਤੈਨੂੰ ਪਤਾ ਨਹੀਂ ਲੱਗਾ ਕੀ ਬਣਿਆ ਮੁੜ ਕੇ?
ਟਿਊਸ਼ਨ ਤੋਂ ਆਉਂਦੀ ਤੇ ਟਿਊਸ਼ਨ ਤੋਂ ਆਉਂਦੀ ਤੇ ਆਉਂਦੇ ਆਉਂਦੇ ਤੇ ਰੋੜਾ ਮਾਰਿਆ ਉਹਨਾਂ, ਵੇਖਿਆ ਵੀ ਆਉਂਦੀ ਉਹਨਾਂ ਦੀ ਭੈਣ ਤੇ ਰੋੜਾ ਮਾਰਿਆ ਉਹਨੇ।
ਹਾਂਜੀ। ਦੇਖੋ ਜੀ, ਇਹ ਵੀ ਹਸਪਤਾਲ ਦੇ ਵਿੱਚ ਹੈ। ਹਾਂ, ਵੀਡੀਓ ਆ ਵਿਖਾਇਓ, ਵੀਡੀਓ ਲਾਗੇ ਕਰਕੇ ਵਿਖਾ ਦਿਓ ਯਾਰ।
ਉਹਨਾਂ ਕੋਲ ਹਥਿਆਰ।
ਅੱਛਾ, ਜਦੋਂ ਉਹ ਉਹਦੇ ਵਿੱਚ ਵੀਡੀਓ ਨਹੀਂ ਆ ਝਾਲੀ ਪੈਂਦੇ, ਉਹਨਾਂ ਦੇ ਸੱਟ ਕਿਵੇਂ ਲੱਗੀ ਆ?
ਹਾਂਜੀ।
ਉਹਨਾਂ ਦੇ ਸੱਟ ਕਿਵੇਂ ਲੱਗੀ ਆ? ਜਿਹੜੇ ਉਹ ਸਿਰ ਦੇ ਵਿੱਚ ਸੱਟ ਲੱਗੀ ਆ, ਹਸਪਤਾਲ ਉਹ ਦਾਖਲ ਨੇ?
ਹਾਂਜੀ।
ਹਨਾ, ਉਹਦੇ ਸੱਟ ਕਿੱਦਾਂ ਲੱਗੀ ਆ?
ਉਹਦੇ ਸੱਟ ਲੱਗੀ ਨਹੀਂ ਜੀ।
ਉਹਨਾਂ ਆਪ ਲਾਈ ਸੱਟ?
ਹਾਂਜੀ, ਉਹਦੇ ਸੱਟ ਲੱਗੀ ਨਹੀਂ ਹੈ। ਹਥਿਆਰ ਉਹਨਾਂ ਕੋਲ ਆ, ਵੀਡੀਓ ਚ ਆਉਣ ਡੇ ਤੁਹਾਡੇ ਸਾਹਮਣੇ, ਸਾਡੇ ਕੋਲ ਕਿੱਥੇ ਹਥਿਆਰ ਹੈ?
ਏਦਾਂ ਕਰੋ, ਉਹ ਚੌਂਕੀ ਵਾਲੇ ਨੂੰ ਫੋਨ ਲਾਓ, ਰਾਜਵੀਰ ਨੂੰ ਨਾਲ ਫੋਨ, ਤੇ ਵੇਖੋ ਹਥਿਆਰ ਉਹਨਾਂ ਦੇ ਕੋਲ ਆ, ਸੱਟ ਲਾ ਕੇ ਹਸਪਤਾਲ, ਸਿਵਲ ਹਸਪਤਾਲ 'ਚ ਪਏ ਲੰਮੇ, ਇਹ ਸਾਹਮਣੇ ਲੱਭਣ ਡਿਆ ਵਾ। ਲਾ ਜਾ ਕੇ ਨੰਬਰ ਨੂੰ।
ਹੈਲੋ।
ਰਾਜਵੀਰ ਜੀ, ਨੌਸ਼ਹਿਰਾ ਚੌਂਕੀ ਤੋਂ ਜੀ?
ਹਾਂਜੀ।
ਸਰ, ਅਸੀਂ ਨਾ ਨੌਸ਼ਹਿਰਾ ਹਸਪਤਾਲ ਦੇ ਵਿੱਚ ਪਹੁੰਚੇ ਆ। ਪਹਿਲਾਂ ਅਸੀਂ ਗਏ ਆ ਜਾਫੂਵਾਲ, ਉੱਥੇ ਗੁਰਦਾਸਪੁਰ ਬੱਬਰੀ।
ਹਾਂਜੀ, ਹਾਂਜੀ।
ਇਹ ਦੋਵੇਂ ਪਾਰਟੀਆਂ ਨੇ, ਇੱਕ ਗੁਰਦਾਸਪੁਰ ਆ ਤੇ ਇੱਕ ਨੌਸ਼ਹਿਰਾ ਮੱਝਾ ਸਿੰਘ ਹਸਪਤਾਲ ਆ।
ਹਾਂਜੀ।
ਹਾਂਜੀ, ਤੇ ਇਹ ਦੱਸੋ ਵੀ ਇਹਨਾਂ ਦੀ ਕੰਪਲੇਂਟ ਕਦੋਂ ਕਦੋਂ ਆਈ ਹੈ ਭਲਾ? ਕਿੰਨੇ ਵਜੇ ਕੰਪਲੇਂਟ ਕੀਤੀ ਆ ਰਣਜੀਤ ਸਿੰਘ ਜਾਂ ਰਣਜੀਤ ਦਾ ਮੁੰਡਾ ਨੌਸ਼ਹਿਰੇ ਮੱਝਾ ਸਿੰਘ?
ਇਹ ਤੇ ਅਗਲੇ ਦਿਨ ਦਾਖਲ ਹੋਇਆ ਜੇ ਇੱਕ।
ਅਗਲੇ ਦਿਨ?
ਇਹ ਅਗਲੇ ਦਿਨ ਦਾਖਲ ਹੋਇਆ, ਜਿੱਦਾਂ ਰਾਤ ਹੀ ਵਾਰਦਾਤ ਦਾ ਤੇ ਅਗਲੇ ਦਿਨ ਹੋਇਆ ਦਾਖਲ, ਸ਼ਾਮਾਂ ਨੂੰ ਜਾ ਕੇ।
ਇੱਕ ਮਿੰਟ, ਕਿੰਨੀ ਤਰੀਕ ਨੂੰ?
ਤੇ 27 ਨੂੰ ਹੋਇਆ ਸ਼ਾਇਦ।
ਹਾਂਜੀ?
27 ਨੂੰ।
ਕਿੰਨੀ ਤਰੀਕ ਨੂੰ ਦਾਖਲ ਹੋਏ ਜੀ?
ਹਾਂਜੀ।
ਕਿੰਨੀ ਤਰੀਕ ਨੂੰ ਦਾਖਲ ਹੋਏ ਜੀ? ਇੱਕ ਮਿੰਟ, ਦਾਖਲ ਕਿੰਨੀ ਤਰੀਕ ਨੂੰ ਤੁਸੀਂ ਹੋਏ?
27 ਨੂੰ।
27 ਨੂੰ। ਤੁਸੀਂ ਉਹ ਪਾਰਟੀ ਕਿੰਨੇ ਨੂੰ ਕੰਪਲੇਂਟ ਆਈ, ਉਹ ਕਦੋਂ ਦਾਖਲ ਹੋਏ ਬੱਬਰੀ?
ਉਹ 26 ਨੂੰ ਜੀ।
ਉਹ 25 ਨੂੰ ਕਹਿਣ ਡਏ ਆ ਵੀ ਉਹਨਾਂ ਬਿਆਨ ਦਿੱਤੇ, ਕਹਿੰਦੇ 25 ਨੂੰ ਦਾਖਲ ਹੋਏ ਆ।
26 ਤਰੀਕ ਦਾ ਜੀ, ਜਨਮ ਅਸ਼ਟਮੀ ਸੀ ਜਿੱਦਣ ਜੀ।
ਮੈਂ ਕਿਹਾ ਸਰ ਠੀਕ ਆ ਤੁਹਾਡੀ ਗੱਲ, ਪਰ ਅਸੀਂ ਉਹਨਾਂ ਦੇ ਕੋਲ ਗਏ ਆ, ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ 25 ਤਰੀਕ ਨੂੰ ਦਾਖਲ ਹੋਏ ਆ।
ਚਲੋ ਭਾਜੀ, ਉਹ ਤੇ ਆਪਾਂ ਜਦੋਂ ਆਪਾਂ ਬਿਆਨ ਲੈਣ ਜਾਣਾ, ਆਪੇ ਵੈਰੀਫਾਈ ਹੋ ਜਾਣਾ ਵਾ। ਹਾਂਜੀ।
ਗੱਲ ਇਹ ਆ ਵੀ ਇਹਨਾਂ ਦੀ ਬਰੀਕੀ ਦੇ ਨਾਲ ਜਿਹੜੀ ਜਾਂਚ ਕਰਨੀ ਪੈਣੀ ਆ। ਵੇਖੋ, ਉੱਥੇ ਜਿਹੜੇ ਕੋਲ ਵੀ ਖਲੋਤੇ ਨੇ, ਕਹਿੰਦੇ ਲੜਾਈ ਮਾਮੂਲੀ ਗੱਲ ਹੋਈ ਆ, ਤੇ ਉਹ ਜਿਹੜੇ ਹਥਿਆਰ ਵੀ ਉਹਨਾਂ ਦੇ ਕੋਲ ਨੇ, ਜਿਹੜਾ ਉਹਨਾਂ ਦੇ ਲੱਤ ਤੇ ਵੱਜੀ, ਲੱਤ ਵੱਢੀ ਆ, ਠੀਕ ਆ। ਇੱਕ ਤੁਸੀਂ ਕਹਿੰਦੇ 27 ਤਰੀਕ ਨੂੰ ਤੇ ਇੱਕ 25 ਨੂੰ, ਪਾੜਾ ਬੜਾ ਵਾ।
27 ਨੂੰ ਤੇ 26 ਨੂੰ ਕਿਹਾ ਜੀ, 25 ਨੂੰ ਨਹੀਂ ਕਿਹਾ।
ਮੈਂ ਕਿਹਾ ਜੀ, ਤੁਸੀਂ ਠੀਕ ਕਹਿਣ ਡਏ ਜੇ 26 ਨੂੰ ਕਹਿੰਦੇ, ਪਰ ਉਹ ਜਿੰਨਾ ਉਹਨੇ ਬਿਆਨ ਦਿੱਤੇ, ਕੀ ਨਾਮ ਉਹਨੇ ਦਾ?
ਨਹੀਂ, ਉਹ ਬਿਆਨ ਤੁਹਾਨੂੰ ਦਿੱਤੇ ਆ, ਨਹੀਂ ਦਿੱਤੇ, ਮੈਂ ਪੂਰਾ ਵੈਰੀਫਾਈ ਕਰਕੇ ਹੀ ਕਰੂੰ ਜੋ ਕਰਨਾ।
ਇੱਕ ਮਿੰਟ, ਕਿੰਨੇ? ਜੋਬਨ ਤੋਂ ਬਿਆਨ ਲਏ ਤੁਹਾਂ ਕਿ ਨਹੀਂ?
ਨਹੀਂ ਜੀ, ਅਜੇ ਨਹੀਂ ਲਏ।
ਨਹੀਂ ਲਏ, ਪਰ ਸਾਨੂੰ ਉਹਨੇ ਇਹ ਗੱਲ ਕਹੀ ਵੀ ਮੈਂ 25 ਤਰੀਕ ਨੂੰ ਦਾਖਲ ਹੋਇਆ ਇੱਥੇ।
ਚਲੋ ਭਾਜੀ, ਤੁਹਾਡਾ ਹੁਣ ਤੋਂ ਤੁਹਾਡੇ ਪਿੰਡ ਦਾ ਮਸਲਾ ਕੀ ਪਤਾ।
ਨਹੀਂ, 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 ਮਸਲੇ ਦਾ ਉਹ ਸਰ, ਮਸਲੇ ਦਾ ਸਵਾਲ ਨਹੀਂ, ਮਸਲੇ ਦਾ ਸਵਾਲ ਨਹੀਂ। ਸਵਾਲ ਇਹ ਚੀਜ਼ ਦਾ ਵੀ ਵੀਡੀਓ ਚੱਲਦੀ ਹੈ, ਵੀਡੀਓ ਵਿੱਚ ਹੀ ਗੱਲ ਚੱਲਦੀ, ਜੋ ਚੱਲਦੀ, ਜੋ ਕੋਈ ਬਿਆਨ ਦਊ ਉਹ ਤੇ ਹਵਾ 'ਚ ਹੁੰਦਾ ਜਾਣਾ।
ਕੋਈ ਨਹੀਂ, ਮੈਂ ਸਾਰਾ ਕੁਝ ਵੈਰੀਫਾਈ ਕਰਕੇ ਕਰੂੰਗਾ ਜੀ, ਜੋ ਵੀ ਕਰੂੰਗਾ, ਮਤਲਬ ਧੱਕਾ ਨਹੀਂ ਕਿਸੇ ਨਾਲ ਵੀ ਹੁੰਦਾ।
ਬਿਲਕੁਲ ਠੀਕ ਆ ਜੀ ਸਰ।
ਹਾਂ, ਹਾਂ।
ਠੀਕ ਆ ਜੀ, ਓਕੇ, ਠੀਕ।
ਹਾਂ।
ਠੀਕ।